ਸਮੁੱਚਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਆ। ਪੰਜਾਬ ਸਰਕਾਰ ਵੱਲੋਂ ਵੀ ਸਟੇਟ ਦੇ ਵਿੱਚ ਇਹ ਆਫਤ ਘੋਸ਼ਿਤ ਕਰ ਦਿੱਤੀ ਗਈ ਆ। ਪੰਜਾਬ ਦੇ ਵਿੱਚ ਲੋਕਾਂ ਦੀ ਜਿਹੜੀ ਜ਼ਿੰਦਗੀ ਆ ਉਹ ਤਹਿਸ ਨਹਿਸ ਹੋ ਚੁੱਕੀ ਆ, ਫਸਲਾਂ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀਆਂ ਨੇ ਔਰ ਘਰ ਵੀ ਲੋਕਾਂ ਦੇ ਜਿਹੜੇ ਨੇ ਢਹਿ ਢੇਰੀ ਹੋ ਗਏ ਨੇ। ਲੋਕ ਤਿੰਨ ਲੱਖ ਜਿਹੜੇ ਲੋਕ ਨੇ ਪ੍ਰਭਾਵਿਤ ਹੋਏ ਨੇ ਤੇ ਪੰਜ ਲੱਖ ਏਕੜ ਜਿਹੜੀ ਜ਼ਮੀਨ ਆ ਜਾਂ ਫਸਲ ਆ ਉਹ ਬਰਬਾਦ ਹੋਈ ਆ। ਇੱਕ ਮੋਟੇ ਜਿਹੇ ਅੰਕੜੇ ਸਾਹਮਣੇ ਆਏ ਨੇ ਕਿ ਕਿਸਾਨਾਂ ਦੀ ਅਗਰ ਗੱਲ ਕੀਤੀ ਜਾਵੇ, ਫਸਲਾਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਤਿੰਨ ਹਜ਼ਾਰ ਕਰੋੜ ਤੋਂ ਵੱਧ ਫਸਲਾਂ ਦਾ ਜਿਹੜੀਆਂ ਵਾ ਉਹ ਬਰਬਾਦ ਹੋਈਆਂ, ਮਤਲਬ ਕਿਸਾਨਾਂ ਨੂੰ ਨੁਕਸਾਨ ਹੋਇਆ। ਇਹਦੇ 'ਚ ਇਕੱਲੇ ਪੰਜਾਹ ਹਜ਼ਾਰ ਏਕੜ ਦੇ ਵਿੱਚ ਤਾਂ ਨਰਮੇ ਦੀ ਜਿਹੜੀ ਫਸਲ ਆ ਉਹ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀ ਆ। ਖਬਰ ਸਾਹਮਣੇ ਆਈ ਹੈ ਕਿ ਪੰਜਾਬ ਵਿੱਚ ਕਿਸਾਨਾਂ ਨੂੰ ਹੁਣ ਤੱਕ ਇੱਕ ਮੋਟੇ ਅੰਦਾਜ਼ੇ ਦੇ ਮੁਤਾਬਕ ਤਿੰਨ ਹਜ਼ਾਰ ਕਰੋੜ ਤੋਂ ਵੱਧ ਨੁਕਸਾਨ ਹੋਇਆ। ਪੰਜਾਬ ਵਿੱਚ ਹੜ੍ਹਾਂ ਦੀ ਮਾਰ ਹੇਠ ਆ ਔਰ ਸਭ ਤੋਂ ਵੱਡਾ ਝਟਕਾ ਜਿਹੜਾ ਵਾ ਕਿਸਾਨਾਂ ਨੂੰ ਲੱਗਾ ਜਾਂ ਕਿਸਾਨੀ ਨੂੰ ਲੱਗੀ ਹੈਗੀ, ਜਿਨ੍ਹਾਂ ਦੀ ਹੁਣ ਤੱਕ ਕਰੀਬ ਤਿੰਨ ਹਜ਼ਾਰ ਕਰੋੜ ਤੋਂ ਵੱਧ ਰੁਪਏ ਦੀ ਜਿਹੜੀ ਫਸਲ ਆ ਉਹ ਬਰਬਾਦ ਹੋ ਚੁੱਕੀ ਆ, ਨੁਕਸਾਨੀ ਜਾ ਚੁੱਕੀ ਆ। ਇੱਕ ਗੈਰ ਸਰਕਾਰੀ ਤੌਰ ਤੇ ਦੇਖੀਏ ਤਾਂ ਇਹ ਵਿੱਤੀ ਸੱਟ ਹੋਰ ਵੀ ਕਿਤੇ ਵੱਡੀ ਹੋ ਸਕਦੀ ਹੈ। ਪੰਜਾਬ ਸਰਕਾਰ ਵੱਲੋਂ ਫਸਲੀ ਨੁਕਸਾਨ ਦਾ ਮੁੱਢਲਾ ਜਾਇਜ਼ਾ ਵੀ ਲਿਆ ਗਿਆ ਹੈ, ਜਿਸ ਮੁਤਾਬਕ ਹੁਣ ਤੱਕ ਹੜ੍ਹਾਂ ਨਾਲ ਚਾਰ ਦਸ਼ਮਲਵ ਤੇਤੀ ਲੱਖ ਏਕੜ ਰਕਬਾ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕਾ ਹੈ। ਸਿਰਫ ਚਾਰ ਜ਼ਿਲ੍ਹੇ ਮਲੇਰਕੋਟਲਾ, ਫਰੀਦਕੋਟ, ਨਵਾਂਸ਼ਹਿਰ ਅਤੇ ਫਤਿਹਗੜ੍ਹ ਸਾਹਿਬ ਵਿੱਚ ਹਾਲੇ ਤੱਕ ਜਿਹੜੀ ਆ ਫਸਲੀ ਨੁਕਸਾਨ ਦਾ ਜਿਹੜਾ ਵਾ ਕੋਈ ਜਿਹੜੀ ਉਹ ਸਾਹਮਣੇ ਨਹੀਂ ਆਏ। ਬਾਕੀ ਜਿਹੜੇ ਜ਼ਿਲ੍ਹੇ ਨੇ ਉੱਥੇ ਜਿਹੜੀਆਂ ਫਸਲਾਂ ਸੀ ਉਹ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀਆਂ ਨੇ। ਵੇਰਵਿਆਂ ਅਨੁਸਾਰ ਜੋ ਜਾਣਕਾਰੀ ਮਿਲੀ ਆ, ਹੜ੍ਹਾਂ ਕਾਰਨ ਸਭ ਤੋਂ ਵੱਧ ਜ਼ਿਲ੍ਹਾ ਗੁਰਦਾਸਪੁਰ ਜਿਹੜਾ ਪ੍ਰਭਾਵਿਤ ਹੋਇਆ। ਜ਼ਿਲ੍ਹਾ ਗੁਰਦਾਸਪੁਰ ਦੀ ਗੱਲ ਕੀਤੀ ਜਾਵੇ ਤਾਂ ਇੱਕ ਲੱਖ ਏਕੜ ਫਸਲ ਜਿਹੜੀ ਆ ਉਹ ਬਰਬਾਦ ਹੋ ਚੁੱਕੀ ਹੈ। ਜ਼ਿਲ੍ਹਾ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਵਿੱਚ ਸੱਤਰ ਹਜ਼ਾਰ ਪੰਜ ਸੌ ਸੈਂਤੀ ਏਕੜ ਫਸਲ ਜਿਹੜੀ ਆ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀ ਹੈ। ਜ਼ਿਲ੍ਹਾ ਮਾਨਸਾ ਦੀ ਗੱਲ ਕੀਤੀ ਜਾਵੇ ਤਾਂ ਪਚਵੰਜਾ ਹਜ਼ਾਰ ਸੱਤ ਸੌ ਸੱਤ ਏਕੜ ਅਤੇ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਉੱਥੇ ਇਕਤਾਲੀ ਹਜ਼ਾਰ ਪੰਜ ਸੌ ਅਠਤਾਲੀ ਏਕੜ ਜ਼ਮੀਨ ਪੂਰੀ ਤਰ੍ਹਾਂ ਜਿਹੜੀ ਫਸਲ ਆ ਉਹ ਬਰਬਾਦ ਹੋ ਚੁੱਕੀ ਹੈ। ਉਧਰ ਕਿਸਾਨਾਂ ਮੁਤਾਬਕ ਪ੍ਰਭਾਵਿਤ ਰਕਬਾ ਕਿਤੇ ਹੋਰ ਜ਼ਿਆਦਾ ਹੈ। ਮੁੱਢਲੇ ਜਾਇਜ਼ੇ ਅਨੁਸਾਰ ਹੜ੍ਹਾਂ ਅਤੇ ਮੀਂਹ ਕਾਰਨ ਸਭ ਤੋਂ ਵੱਧ ਝੋਨੇ ਦੀ ਜਿਹੜੀ ਫਸਲ ਆ ਉਹ ਪੂਰੀ ਤਰ੍ਹਾਂ ਬਰਬਾਦ ਹੋਈ ਆ। ਕਰੀਬ ਤਿੰਨ ਦਸ਼ਮਲਵ ਇਕੱਤੀ ਲੱਖ ਏਕੜ ਜਿਹੜੀ ਝੋਨੇ ਦੀ ਫਸਲ ਆ ਉਹ ਬਰਬਾਦ ਹੋ ਚੁੱਕੀ ਆ। ਪਹਿਲੀ ਅਕਤੂਬਰ ਤੋਂ ਝੋਨੇ ਦੀ ਜਿਹੜੀ ਫਸਲ ਦੀ ਸਰਕਾਰੀ ਖਰੀਦ ਸ਼ੁਰੂ ਹੋਣੀ ਸੀ ਅਤੇ ਇਸ ਵੇਲੇ ਝੋਨੇ ਦੀ ਫਸਲ ਜੋਬਨ ਉੱਤੇ ਸੀ। ਇਸੇ ਤਰ੍ਹਾਂ ਹੀ ਇੱਕੀ ਹਜ਼ਾਰ ਪੰਜ ਸੌ ਪੰਤਾਲੀ ਏਕੜ ਤੇ ਜ਼ਮੀਨ ਜਿਹੜੀ ਸੀ ਫਸਲਾਂ, ਉਹ ਗੰਨੇ ਦੀ ਫਸਲ ਜਿਹੜੀ ਆ ਬੀਜੀ ਹੋਈ ਸੀ ਤੇ ਗੰਨੇ ਦੀ ਜਿਹੜੀ ਫਸਲ ਆ ਉਹ ਵੀ ਪਾਣੀ ਦੀ ਮਾਰ ਜਾਂ ਹੜ੍ਹਾਂ ਦੀ ਮਾਰ ਹੇਠ ਆ ਚੁੱਕੀ ਆ। ਰਕਬਾ ਇੱਕੀ ਹਜ਼ਾਰ ਪੰਜ ਸੌ ਪੰਤਾਲੀ ਏਕੜ ਦੱਸਿਆ ਜਾ ਰਿਹਾ। ਔਰ ਇਸੇ ਤਰ੍ਹਾਂ ਹੀ ਅਗਰ ਗੱਲ ਕੀਤੀ ਜਾਵੇ ਤਾਂ ਨਰਮੇ ਦੀ ਫਸਲ ਦੀ ਗੱਲ ਕੀਤੀ ਜਾਵੇ, ਤਕਰੀਬ ਪੰਜਾਹ ਹਜ਼ਾਰ ਏਕੜ ਦੇ ਵਿੱਚ ਨਰਮਾ ਲੱਗਿਆ ਸੀ ਤੇ ਨਰਮੇ ਦੀ ਫਸਲ ਵੀ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕੀ ਹੈ। ਨਰਮਾ ਪੱਟੀ ਦੀ ਗੱਲ ਕੀਤੀ ਜਾਵੇ ਤਾਂ ਨਰਮੇ ਪੱਟੀ ਲਈ ਇਹ ਸਭ ਤੋਂ ਜਿਹੜੀ ਬਾਰਿਸ਼ ਜਾਂ ਮੀਂਹ ਆ ਉਹ ਘਾਤਕ ਸਾਬਤ ਹੋਈ ਆ। ਮੱਕੀ ਦੀ ਗੱਲ ਕੀਤੀ ਜਾਵੇ ਤਾਂ ਮੱਕੀ ਜਿਹੜੀ ਆ ਗਿਆਰਾਂ ਹਜ਼ਾਰ ਚਾਰ ਸੌ ਸਤਾਰਾਂ ਏਕੜ ਜਿਹੜਾ ਮੱਕੀ ਦੀ ਫਸਲ ਜਿਹੜੀ ਆ ਉਹ ਮਾਰ ਹੇਠ ਆ, ਮਤਲਬ ਬਰਬਾਦ ਹੋ ਚੁੱਕੀ ਆ। ਔਰ ਬਾਕੀ ਫਸਲਾਂ ਦਾ ਅਗਰ ਰਕਬਾ ਗੱਲ ਕੀਤੀ ਜਾਵੇ ਤਾਂ ਉਹ ਵੀ ਹੇਠਲਾ ਰਕਬਾ ਉੱਨੀ ਹਜ਼ਾਰ ਇੱਕ ਸੌ ਇੱਕ ਏਕੜ ਰਕਬਾ ਵੀ ਮੀਂਹ ਦੀ ਲਪੇਟ ਜਾਂ ਹੜ੍ਹਾਂ ਦੀ ਮਾਰ ਹੇਠ ਆ ਚੁੱਕਾ। ਪੰਜਾਬ ਸਰਕਾਰ ਨੇ ਫਸਲਾਂ ਦੇ ਸਰਕਾਰੀ ਭਾਅ ਦੇ ਹਿਸਾਬ ਨਾਲ ਨੁਕਸਾਨੇ ਗਏ ਰਕਬੇ ਦਾ ਹਿਸਾਬ ਕਿਤਾਬ ਲਗਾਇਆ, ਜੋ ਕਿ ਕਰੀਬ ਤਿੰਨ ਹਜ਼ਾਰ ਕਰੋੜ ਤੋਂ ਵੱਧ ਬਣਦਾ ਹੈ। ਸਰਹੱਦੀ ਜ਼ਿਲ੍ਹਿਆਂ ਵਿੱਚ ਖੇਤਾਂ ਵਿੱਚ ਕਾਫੀ ਰੇਤ ਵੀ ਇਕੱਠੀ ਹੋ ਗਈ ਹੈ ਤੇ ਜਿੱਥੇ ਹੁਣ ਦੁਬਾਰਾ ਫਸਲ ਦੀ ਬਜਾਂਦ ਕਰਨੀ ਔਖੀ ਹੋ ਗਈ ਹੈ, ਕਿਉਂਕਿ ਮਿੱਟੀ ਤੇ ਰੇਤਾ, ਚੀਕਣੀ ਮਿੱਟੀ ਤੇ ਰੇਤਾ ਹੁਣ ਜਿਹੜੀ ਬਜਾਂਦ ਕਰਨੀ ਬੜੀ ਔਖੀ ਹੋ ਜਾਊਗੀ। ਪਹਿਲਾਂ ਉੱਥੇ ਕਿਰਾਏ ਮਾਰਨੇ ਪੈਣਗੇ ਜਿਹੜੀ ਆ, ਫਿਰ ਜਾ ਕੇ ਜ਼ਮੀਨ ਜਿਹੜੀ ਆ ਵੱਤਰ ਆਉਣੀ ਆ, ਦੁਬਾਰਾ ਬਜਾਂਦ ਕੀਤੀ ਜਾ ਸਕਦੀ ਹੈ। ਨਿਯਮਾਂ ਅਨੁਸਾਰ ਕਿਸਾਨਾਂ ਨੂੰ ਸੌ ਫੀਸਦੀ ਫਸਲੀ ਖਰਾਬਾ ਹੋਣ ਦੀ ਸੂਰਤ ਵਿੱਚ ਪੰਦਰਾਂ ਹਜ਼ਾਰ ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਮਿਲਦਾ, ਜਦ ਕਿ ਇੱਕ ਪੰਜਾਬ ਸਰਕਾਰ ਖਾਸ ਕਰਕੇ ਮੁੱਖ ਮੰਤਰੀ bhagwant mann ਹੋਣੀ ਵੀ ਮੰਗ ਕਰ ਚੁੱਕੇ ਨੇ ਕਿ ਘੱਟੋ ਘੱਟ ਪੰਜਾਹ ਹਜ਼ਾਰ ਜਿਹੜਾ ਵਾ ਕਿੱਲੇ ਪਿੱਛੇ ਜਿਹੜਾ ਵਾ ਸਰਕਾਰ ਨੂੰ ਮੁਆਵਜ਼ਾ ਦੇਣਾ ਚਾਹੀਦਾ। ਮੁੱਖ ਮੰਤਰੀ bhagwant mann ਨੇ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਚਿੱਠੀ ਲਿਖੀ ਸੀ, ਉਹਦੇ 'ਚ ਕਿਹਾ ਸੀ ਕਿ ਜਿਹੜੇ ਐਸ ਡੀ ਆਰ ਐਫ ਦੇ ਨਿਯਮ ਉਹਦੇ 'ਚ ਸੋਧ ਕੀਤੀ ਜਾਵੇ। ਪੰਦਰਾਂ ਹਜ਼ਾਰ ਕਿੱਲੇ ਦੇ ਪਿੱਛੇ ਉਦੋਂ ਮਿਲਦਾ ਜਦੋਂ ਸੌ ਫੀਸਦੀ ਜਿਹੜੀ ਫਸਲ ਬਰਬਾਦ ਹੁੰਦੀ ਹੈ। ਲੇਕਿਨ ਅਗਰ ਝੋਨੇ ਦੀ ਇਸ ਟਾਈਮ ਗੱਲ, ਜੇ ਚੰਗਾ ਝੋਨਾ ਲੱਗਿਆ ਹੁੰਦਾ ਤੇ ਲਾਜ਼ਮੀ ਤੌਰ 'ਤੇ ਉਹਨੂੰ ਸੱਠ ਸੱਤਰ ਹਜ਼ਾਰ ਰੁਪਈਆ ਜਿਹੜਾ ਵਾ ਉਹ ਇੱਕ ਕਿੱਲੇ ਪਿੱਛੇ ਨਿਕਲਦਾ ਹੈਗਾ, ਲੇਕਿਨ ਸਰਕਾਰ ਦਿੰਦੀ ਹੈ ਪੰਦਰਾਂ ਹਜ਼ਾਰ। ਇਸ ਕਰਕੇ ਜਿਹੜੇ ਕਿਸਾਨਾਂ ਨੂੰ ਆ ਉਹ ਮੋਟੇ ਰੂਪ ਦੇ ਵਿੱਚ ਪੰਜਾਹ ਹਜ਼ਾਰ ਤੋਂ ਲੈ ਕੇ ਪਚਵੰਜਾ ਹਜ਼ਾਰ ਤੱਕ ਘੱਟ ਹੈਗਾ ਵਾ। ਇੱਕ ਉਹਨਾਂ ਦੇ ਘਰ ਢਹਿ ਢੇਰੀ ਹੋ ਗਏ, ਦੂਜੀਆਂ ਫਸਲਾਂ ਬਰਬਾਦ ਹੋ ਚੁੱਕੀਆਂ ਤੇ ਨਿਯਮਾਂ ਮੁਤਾਬਕ ਉਹਨਾਂ ਨੂੰ ਸੌ ਫੀਸਦੀ ਫਸਲ ਬਰਬਾਦ ਹੋਣ ਪਿੱਛੇ ਪੰਦਰਾਂ ਹਜ਼ਾਰ ਰੁਪਏ ਤੋਂ ਵੱਧ ਨਹੀਂ ਮਿਲਦਾ। ਜਿਸ ਸਥਿਤੀ ਦੇ ਵਿੱਚ ਕਿਸਾਨ ਸਰਕਾਰ ਤੋਂ ਖਫਾ ਹੋਣਗੇ, ਪੰਜਾਬ ਸਰਕਾਰ ਤੋਂ ਵੀ, ਸੈਂਟਰਲ ਸਰਕਾਰ ਤੋਂ ਵੀ। ਉਹ ਸਭ ਤੋਂ ਇੱਕ ਕਿਸਾਨ ਆਗੂ ਮੰਗ ਕਰੇ ਕਿ ਅਸਲ ਫਸਲ ਦੇ ਨੁਕਸਾਨ ਦੇ ਲਿਹਾਜ਼ ਨਾਲ ਹੀ ਮੁਆਵਜ਼ਾ ਦਿੱਤਾ ਜਾਵੇ। ਪ੍ਰਾਪਤ ਵੇਰਵਿਆਂ ਅਨੁਸਾਰ ਹੜ੍ਹ ਪ੍ਰਭਾਵਿਤ ਖੇਤਰਾਂ 'ਚ ਹੁਣ ਤੱਕ ਤਿੰਨ ਸੌ ਪੈਂਹਠ ਪਸ਼ੂਆਂ ਦੀ ਵੀ ਮੌਤ ਹੋ ਚੁੱਕੀ ਹੈ। ਅੰਮ੍ਰਿਤਸਰ ਜ਼ਿਲ੍ਹੇ ਵਿੱਚ ਸਤਵੰਜਾ ਹਜ਼ਾਰ ਪਸ਼ੂ ਪ੍ਰਭਾਵਿਤ ਹੋਏ ਨੇ। ਗੁਰਦਾਸਪੁਰ ਜ਼ਿਲ੍ਹੇ 'ਚ ਸਤਾਰਾਂ ਹਜ਼ਾਰ ਨੌ ਸੌ ਮੁਰਗੀਆਂ ਤੇ ਹੋਰਾਂ ਜਾਨਵਰਾਂ ਦੀ ਮੌਤ ਹੋਣ ਦੀ ਸਮਾਚਾਰ ਹੈ। ਜ਼ਿਲ੍ਹੇ ਵਿੱਚ ਦੋ ਸੌ ਚੁਰੰਜਾ ਪਸ਼ੂਆਂ ਦੀ ਮੌਤ ਹੋਈ, ਜਦੋਂ ਕਿ ਪਠਾਨਕੋਟ ਜ਼ਿਲ੍ਹੇ ਵਿੱਚ ਨੱਬੇ ਪਸ਼ੂ ਮਾਰੇ ਗਏ ਨੇ। ਅਗਰ ਮੱਝ ਦੀ ਗੱਲ ਕੀਤੀ ਜਾਵੇ ਤਾਂ ਅੱਜ ਕੱਲ੍ਹ ਮਾੜੀ ਤੋਂ ਮਾੜੀ ਮੱਝ ਵੀ ਡੇਢ ਦੋ ਲੱਖ ਤੋਂ ਥੱਲੇ ਨਹੀਂ ਆ। ਗਾਵਾਂ ਦੀ ਵੀ ਜਿਹੜੀ ਕੀਮਤ ਆ ਉਹ ਇੰਨੀ ਹੈ, ਖਾਸ ਕਰਕੇ ਵਲੈਤੀ ਗਾਵਾਂ। ਲੇਕਿਨ ਕਿਸਾਨਾਂ ਦਾ ਬਹੁਤ ਜ਼ਿਆਦਾ ਜਿਹੜਾ ਵਾ ਨੁਕਸਾਨ ਹੋਇਆ, ਤਿੰਨ ਹਜ਼ਾਰ ਕਰੋੜ ਤੋਂ ਜ਼ਿਆਦਾ ਜਿਹੜਾ ਨੁਕਸਾਨ ਹੈ। ਸਿਰਫ ਜਿਹੜਾ ਵਾ ਸਰਕਾਰ ਨੇ ਉਹ ਕੁੱਲ ਕਿੰਨਾ ਰਕਮਾ ਰਕਬਾ ਹੈਗਾ ਐਮ ਐਸ ਪੀ ਦੇ ਆਧਾਰ 'ਤੇ ਉਹਨੂੰ ਗੁਣਾ ਕਰਦੇ ਹੋਏ ਅੰਦਾਜ਼ਾ ਲਗਾਇਆ ਗਿਆ। ਹਾਲਾਂਕਿ ਹੋਰ ਵੀ ਜਿਹੜਾ ਰਕਬਾ ਵਾ ਉਹ ਬਰਬਾਦ ਹੋਣ ਦੀ ਜਿਹੜੀ ਆ ਕਾਰਨ ਦੱਸੇ ਜਾ ਰਹੇ, ਕਿਉਂਕਿ ਖਾਸ ਕਰਕੇ ਘੱਗਰ ਦੀ ਮਾਰ ਹੇਠ ਤੇ ਸਤਲੁਜ ਦੀ ਮਾਰ ਹੇਠ ਵੀ ਹਾਲੇ ਰਕਬਾ ਆਏਗਾ, ਕਿਉਂਕਿ ਇਹ ਵੀ ਖਤਰੇ ਵਾਲੇ ਨਿਸ਼ਾਨ ਤੇ ਪੁੱਜ ਚੁੱਕੇ। ਅਜਿਹੀ ਸਥਿਤੀ ਦੇ ਵਿੱਚ ਪੰਜਾਬ ਸਰਕਾਰ ਨੂੰ, ਹੋਰ ਸਿਆਸੀ ਧਿਰਾਂ ਨੂੰ, ਕਿਸਾਨ ਜਥੇਬੰਦੀਆਂ ਨੂੰ ਇਹ ਦਬਾਅ ਬਣਾਉਣਾ ਚਾਹੀਦਾ ਹੈਗਾ ਕਿ ਇਹ ਜਿਹੜਾ ਹੜ੍ਹਾਂ ਦੀ ਮਾਰ ਹੇਠ ਕਿਸਾਨੀ ਬਰਬਾਦ ਹੋਈ ਆ, ਇਹਦਾ ਜਿਹੜਾ ਵੱਧ ਤੋਂ ਵੱਧ ਜਿਹੜਾ ਵਾ ਮੁਆਵਜ਼ਾ ਦਿੱਤਾ ਜਾਵੇ, ਫਸਲਾਂ ਦਾ ਮੁਆਵਜ਼ਾ ਵੀ ਦਿੱਤਾ ਜਾਵੇ, ਘਰ ਜਿਹੜੇ ਢਹਿ ਢੇਰੀ ਹੋਏ ਉਹਨਾਂ ਦਾ ਵੀ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਕਿਸਾਨੀ ਦੇ ਨਾਲ ਖੇਤ ਮਜ਼ਦੂਰ ਉਹ ਵੀ ਬਰਬਾਦ ਹੋਏ ਨੇ, ਪਿੰਡਾਂ 'ਚ ਜਿਹੜੇ ਛੋਟੇ ਦੁਕਾਨਦਾਰ ਉਹ ਵੀ ਬਰਬਾਦ ਹੋਏ, ਕਈਆਂ ਦੀਆਂ ਦੁਕਾਨਾਂ ਜਿਹੜੀਆਂ ਛੋਟੇ ਦੁਕਾਨਦਾਰ ਨੇ ਬਰਬਾਦ ਹੋ ਗਈਆਂ ਨੇ। ਹਾਲੇ ਉਹ ਜਿਹੜਾ ਮੁਆਵਜ਼ਾ ਵੱਖਰਾ ਕਿ ਉਹਨਾਂ ਦਾ ਕਿੰਨਾ ਜਿਹੜਾ ਨੁਕਸਾਨ ਹੋਇਆ। ਫਿਲਹਾਲ ਤੇ ਸਿਰਫ ਕਿਸਾਨੀ ਦੀ ਗੱਲ ਕੀਤੀ ਜਾ ਰਹੀ ਆ ਕਿ ਇੰਨਾ ਜ਼ਿਆਦਾ ਨੁਕਸਾਨ ਹੈ ਉੱਧਰ। ਪੰਜਾਬੀ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਹੋਰਾਂ ਦੀ ਜਿਹੜੀ ਪ੍ਰਕਾਸ਼ਿਤ ਖਬਰ, ਉਹਨਾਂ ਨੇ ਇਸ ਸੰਬੰਧੀ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਹੋਣਾ ਦੇ ਨਾਲ ਗੱਲਬਾਤ ਕੀਤੀ ਹੈ। ਗੁਰਮੀਤ ਸਿੰਘ ਖੁੱਡੀਆਂ ਨੇ ਕਿਹਾ ਕਿ ਫਸਲੀ ਨੁਕਸਾਨ ਦਾ ਇਹ ਮੁੱਢਲਾ ਅੰਕੜਾ ਹੈ ਅਤੇ ਨੁਕਸਾਨ ਦੀ ਅਸਲ ਜਾਣਕਾਰੀ ਵਿਸ਼ੇਸ਼ ਗਿਰਦਾਵਰੀ ਮਗਰੋਂ ਹੀ ਪਤਾ ਲੱਗੂਗੀ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਤੋਂ ਇਸ ਫਸਲੀ ਨੁਕਸਾਨ ਦੀ ਭਰਪਾਈ ਦੀ ਮੰਗ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਪਾਣੀ ਦੀ ਮਾਰ ਲਗਾਤਾਰ ਵੱਧ ਰਹੀ ਹੈ ਤੇ ਫਸਲਾਂ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਰਹੀਆਂ ਨੇ, ਤੇ ਇਸ ਕਰਕੇ ਹਜੇ ਮੋਟੇ ਰੂਪ ਦੇ ਵਿੱਚ ਤਿੰਨ ਹਜ਼ਾਰ ਕਰੋੜ ਰੁਪਏ ਦਾ ਕਿਸਾਨੀ ਦਾ ਨੁਕਸਾਨ ਹੋਇਆ ਵਾ। ਇਹ ਜਿਹੜਾ ਨੰਬਰ ਹੈ ਵੱਧ ਸਕਦਾ ਹੈਗਾ, ਕਿਉਂਕਿ ਹਾਲੇ ਕੁਝ ਜ਼ਿਲ੍ਹੇ ਬਾਕੀ ਨੇ ਜਿੱਥੇ ਅਜੇ ਪਾਣੀ ਦੀ ਮਾਰ ਨਹੀਂ ਪਈ ਹੈਗੀ, ਤੇ ਪਰ ਬਾਕੀ ਜਿਹੜੇ ਜ਼ਿਲ੍ਹੇ ਨੇ ਉਹ ਜਿਹੜੀ ਆ ਫਸਲ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕੀ ਆ। ਕਰੀਬ ਚਾਰ ਲੱਖ ਏਕੜ ਜਿਹੜੀ ਆ ਜਿੱਥੇ ਫਸਲ ਬੀਜੀ ਹੋਈ ਸੀ, ਚਾਹੇ ਨਰਮਾ ਸੀ, ਚਾਹੇ ਝੋਨਾ ਸੀ, ਚਾਹੇ ਗੰਨਾ ਸੀ ਜਾਂ ਹੋਰ ਸਬਜ਼ੀਆਂ ਜਾਂ ਹੋਰ ਕੁਝ ਵੀ ਜਿਹੜਾ ਬੀਜਿਆ ਸੀ, ਇਹ ਜਿਹੜਾ ਪੂਰੀ ਤਰ੍ਹਾਂ ਨੁਕਸਾਨ ਹੋ ਚੁੱਕਾ। ਹਾਲੇ ਤੇ ਸਿਰਫ ਕਿਸਾਨੀ ਹੈ, ਜਿਹੜੇ ਪਿੰਡਾਂ ਥਾਵਾਂ ਦੇ ਵਿੱਚ ਛੋਟੇ ਦੁਕਾਨਦਾਰ ਸੀ ਜਾਂ ਹੋਰ ਕਾਰੋਬਾਰੀ ਸੀ, ਉਹਨਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਹਜੇ ਤੇ ਜਿਹੜੇ ਹੋਰ ਜਿਹੜੇ ਮੱਝਾਂ ਗਾਵਾਂ ਨੂੰ ਵੀ ਇਹਦੇ 'ਚ ਉਹਨਾਂ ਦਾ ਜਿਹੜਾ ਨੁਕਸਾਨ ਹੋਇਆ, ਕਈ ਮੱਝਾਂ ਗਾਵਾਂ ਮਰੀਆਂ ਨੇ, ਬੱਕਰੀਆਂ ਮਰੀਆਂ ਨੇ, ਜਿਹੜੇ ਹੋਰ ਖੇਤੀ ਸਹਾਇਕ ਕਿੱਤੇ ਕਰਦੇ ਸੀ ਉਹਨਾਂ ਦਾ ਵੀ ਨੁਕਸਾਨ ਹੋਇਆ। ਉਹਨੂੰ ਲਾ ਲਓ ਤੇ ਇਹ ਤੇ ਘੱਟੋ ਘੱਟ ਪੰਜ ਹਜ਼ਾਰ ਕਰੋੜ ਦਾ ਨੁਕਸਾਨ ਹੋਏਗਾ, ਕਿਉਂਕਿ ਕਈਆਂ ਦੇ ਘਰਾਂ ਦੇ ਵਿੱਚ ਜਿਹੜੇ ਮਸ਼ੀਨਰੀ ਸੀ, ਸੰਦ ਸੀ, ਜਿਹੜੇ ਖੇਤੀਬਾੜੀ ਦੇ ਨਾਲ ਸੰਬੰਧਿਤ ਜਿਹੜੇ ਸੰਦ ਸੀ, ਉਹ ਵੀ ਬਰਬਾਦ ਹੋਏ ਨੇ ਕੁੱਲ ਮਿਲਾ ਕੇ। ਕਿਉਂਕਿ ਹਾਲੇ ਸਰਕਾਰ ਕਹਿ ਰਹੀ ਹੈ ਕਿ ਵਿਸ਼ੇਸ਼ ਗਿਰਦਾਵਰੀ ਜਦੋਂ ਪਾਣੀ ਸੁੱਕੂਗਾ, ਉਹ ਜੇ ਇਸ ਹਿਸਾਬ ਦੇ ਨਾਲ ਪੰਜਾਬ ਇਸ ਟਾਈਮ ਸਮੁੰਦਰ ਬਣਿਆ ਹੋਇਆ ਤੇ ਤਿੰਨ ਚਾਰ ਮਹੀਨੇ ਲੱਗ ਜਾਣੇ, ਤੇ ਉਸ ਤੋਂ ਬਾਅਦ ਜਾ ਕੇ ਸਹੀ ਮਾਇਨੇ ਵਿੱਚ ਪਤਾ ਲੱਗੂਗਾ ਕਿ ਕਿੰਨਾ ਨੁਕਸਾਨ ਹੈ। ਲੇਕਿਨ ਮੋਟੇ ਅੰਕੜੇ ਆ ਚੁੱਕੇ ਕਿ ਤਿੰਨ ਹਜ਼ਾਰ ਕਰੋੜ ਤੋਂ ਵੱਧ ਦਾ ਜਿਹੜਾ ਕਿਸਾਨਾਂ ਦਾ ਨੁਕਸਾਨ ਹੋ ਚੁੱਕਾ। ਔਰ ਸਰਕਾਰ ਨੂੰ ਜ਼ੋਰ ਪਾ ਕੇ ਇਹ ਕਿਸਾਨ ਕਿਸਾਨ ਹੋਣ, ਛੋਟੇ ਦੁਕਾਨਦਾਰ, ਛੋਟੇ ਕਾਰੋਬਾਰੀ ਹੋਣ ਜਾਂ ਖੇਤ ਮਜ਼ਦੂਰ ਹੋਣ, ਉਹਨਾਂ ਨੂੰ ਸਾਰਿਆਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈਗਾ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਹੈਗਾ। ਦੇਖਦੇ ਰਹੋ A B C Punjab.